ਬੱਲੇ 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 ਫੈਸਲ ਭਾਈ, ਅੱਲਾ ਕੋ ਮੈਂ ਅੱਜ ਵਾਹਵਾ ਦਿਨਾਂ ਬਾਅਦ ਇਸ ਲਈ ਆਇਆ ਕਿ ਕੋਈ ਸਾਨੂੰ ਕੰਮ ਨਹੀਂ ਸੀ ਆਇਆ, ਆਪਣੇ ਕੰਮਾਂ ਲੱਗੇ ਸੀ। ਅੱਜ ਪਹਿਲੀ ਵਾਰੀ ਖਾਣ ਪਕਾਉਣ ਦਾ ਇੰਤਜ਼ਾਮ ਜਿਹੜਾ ਨਾ
ਆਦ ਭਾਈ ਨਿੰਬੂ ਫੜਿਓ ਜੇ।
ਉਹ ਨਿੰਬੂ ਹਲੇ ਨਹੀਂ।
ਐਸ ਬੰਦੇ ਦੇ ਹੱਥ ਵਿੱਚ ਦਿੱਤਾ, ਤੇ ਜ਼ਲੀਲ ਹੋ ਗਏ ਆ।
ਉਹ ਨਹੀਂ ਨਹੀਂ, ਉਹ ਨਿਚੋੜ ਯਾਰ, ਨਿਚੋੜ ਸਾਰੇ ਨਿੰਬੂ, ਸਾਰੇ ਨਿਚੋੜ।
ਏ ਇਹ ਵੇਖ ਲਓ ਉਹਨਾਂ ਦੇ ਕਸਬ।
ਨਿਚੋੜ ਕੇ ਨਾ ਵਿੱਚ ਨਿੰਬੂ ਵਿੱਚ ਸੁੱਟ ਛੱਡ।
ਉਹ ਨਿੰਬੂ ਕਿਉਂ ਸੁੱਟਣੇ ਯਾਰ, ਹੈ ਗੱਲ ਕਰਨ ਵਾਲੀ?
ਉਹ ਨਿੰਬੂ ਨਿਚੋੜ ਵਿੱਚ ਯਾਰ।
ਉਹ ਦਹੀਂ ਨਿੰਬੂ ਕਿਉਂ ਨਿਚੋੜਨਾ?
ਯਾਰ ਭੈਣ ਵੇ ਵਿੱਚ ਹੈ ਹੀ ਨਹੀਂ, ਮਸਾਲਾ ਘੱਟ ਏ।
ਓਏ ਮੌਲਵੀ, ਉਹ ਗੈਸ ਤੇਜ਼ ਕਰ ਯਾਰ, ਹੈ ਗੱਲ ਕਰਨ ਵਾਲੀ?
ਉਹ ਗੈਸ ਨਹੀਂ ਤੇਜ਼ ਕਰ ਯਾਰ, ਪਰਾਂ
ਇਹਨੂੰ ਛੁਰੀ, ਮੈਂ ਕੋਈ ਛੁਰੀ ਕਰਾਣੀ ਹੈ ਤੇਰੀ ਯਾਰ?
ਓ ਯਾਰ, ਓ ਯਾਰ ਤੇਜ਼ ਕਰ ਯਾਰ ਇਹਨੂੰ ਗੈਸ ਨੂੰ।
ਗੈਸ ਤੇਜ਼
ਅਸੀਂ ਨਹੀਂ ਤੇਜ਼ ਕਰਨੀ, ਅਸੀਂ ਨਹੀਂ ਤੇਜ਼ ਕਰਨੀ।
ਯਾਰ ਜੇ ਜ਼ਿੰਦਗੀ 'ਚ ਪਹਿਲੀ ਵਾਰੀ ਤੁਹਾਨੂੰ ਕੋਈ ਕੰਮ ਆ ਖੇਡਿਆ ਤੇ ਮਾਂ ਦੀ ਸਿਰੀ ਖਾਣੀ ਬਣਦੀ ਨਹੀਂ ਵੀ ਕੜਾਈ।
ਓਏ, ਥੋੜਾ ਤੇਜ਼ ਕਰ ਯਾਰ, ਪਾਣੀ ਸੁੱਕੇ ਯਾਰ। ਥੋੜਾ ਥੋੜਾ ਆਸਤਾ ਯਾਰ, ਇੰਨਾ ਤੂੰ ਪਾਣੀ ਪਾਇਆ ਮੈਂ ਚੱਲ
ਓ ਯਾਰ ਨਿੰਬੂ ਕਿਉਂ ਪਾ ਰਹੇ ਹੈ ਯਾਰ, ਸ਼ਦਾਈ ਆਦਮੀ ਹੈ।
ਚੱਲ ਠੀਕ ਹੈ।
ਓ ਨਿੰਬੂ ਕਿਉਂ ਪਾ ਰਹੇ ਹੈ?
ਉਹ ਨਿੰਬੂ ਨਹੀਂ ਪਾਣਾ ਯਾਰ ਹਲੇ।
ਓਏ ਯਾਰ ਤਾਂ ਉਹ ਦੋ ਚਾਰ ਨਿੰਬੂ ਸੁੱਟ ਯਾਰ।
ਓ ਯਾਰ ਇਹ ਕਿਉਂ ਪਾ ਰਹੇ ਹੋ?
ਨਿੰਬੂ ਦੀ ਕਿਹੜੀ ਸਕੀਮ ਹੈ ਨਿੰਬੂ ਵਾਲੀ?
ਨਹੀਂ ਪਾਣੇ ਉਹ
ਓ ਯਾਰ ਜੋਜੀ ਜਾ ਯਾਰ, ਤੂੰ ਜਾ ਕੇ ਉਹ ਲੈ ਕੇ ਅਚਾਰ।
ਜਾਂ ਪਾਣੀ ਪਾ ਲਿਆ, ਚਾਵਲ ਪਕਾਣੇ ਨੇ।
ਓ ਯਾਰ, ਇੰਨਾ ਪਾਣੀ ਆ, ਪਾਣੀ ਕਰ
ਓਏ
ਓ ਯਾਰ ਇਸ ਲਈ ਕਿਹਾ ਉਹਨੂੰ ਤੇਜ਼ ਕਰੇਗਾ ਤੇ ਪਾਣੀ
ਛੱਡਿਆ ਜੇ, ਵੇਖੋ ਵੇਖੋ।
ਅਸੀਂ ਸ਼ੋਰਬੇ ਵਾਲਾ ਬਣਾਉਣਾ ਹੈ, ਮੈਂ ਛੁਰੀ ਕਰਾ ਇਹਨੂੰ ਮਾਰ ਕੱਢੋ ਬਾਹਰ।
ਸੁੱਕੇਗਾ। ਕਿਹੜਾ ਸ਼ੋਰਬੇ ਵਾਲਾ ਬਣਾ, ਕਿਹੜਾ ਸ਼ੋਰਬੇ ਵਾਲਾ ਬਣਾਉਣਾ? ਓ ਯਾਰ ਮੌਜੂ, ਤੂੰ ਮੇਰੀ ਮੰਨ- ਮ- ਮੇਰੀ ਮੰਨ ਯਾਰ।
ਯਾਰ, ਉਹਨੂੰ ਤੇਜ਼ ਕਰ।
ਯਾਰ ਤੇਜ਼, ਹੋਰ ਤੇਜ਼ ਕਰ।
ਓ ਨਹੀਂ ਨਹੀਂ
ਓ ਯਾਰ ਜਾ ਟੁਰ ਜਾ ਯਾਰ।
ਓ ਯਾਰ, ਇੱਕ ਤਾਂ ਪਤਾ ਨਹੀਂ ਕੀ ਯਾਰ।
ਯਾਰ, ਜਾ ਯਾਰ।
ਯਾਰ ਮੌਲਵੀ ਕੰਮ ਕਰਨਾ ਹੁੰਦਾ ਤੇ ਪੂਰਾ
ਮੈਨੂੰ ਪੈਸੇ ਦਿਓ, ਮੈਂ ਲੈ ਕੇ ਆਉਣਾ ਯਾਰ।
ਅੱਜ ਨਾ ਜੇ ਮਹੱਲੇ से ਬਾਹਰ ਨਿਕਲੋਗੇ ਨਾ, ਤੂੰ ਖੱਬੇ ਜਾਣਾ, ਖੱਬੇ ਖੱਬੇ ਤੈਨੂੰ ਦੁਕਾਨ ਲੱਭ ਜਾਏਗੀ।
ਕਰਿਆ ਕਰ ਯਾਰ।
ਆਹੋ, ਉਹ ਤਾਂ ਮੈਨੂੰ ਪਤਾ। ਪੈਸੇ ਦੇ ਯਾਰ ਸ਼ੇਰੀ, ਪੈਸੇ ਦਿਓ ਨਾ ਯਾਰ, ਮੈਂ ਲੈ ਅਚਾਰ ਲੈ ਕੇ ਆਵਾਂ ਮੈਂ।
ਕਾਹਦੇ? ਕਾਹਦੇ ਪੈਸੇ? ਓ ਯਾਰ ਅਚਾਰ ਦੀ ਨੇ ਵੀਹ ਰੁਪਈਏ।
ਉਹ ਪੰਜਾਹ ਰੁਪਏ ਦੀ ਪੂੜੀ ਹੈ ਯਾਰ।
ਆ ਚਾਲੀ ਰੁਪਏ ਨੇ ਇੰਨੇ ਦੀ ਏ।
ਆਈ ਜਾਣੀ, ਜਾ ਯਾਰ।
ਆ ਜਾਣੀ ਯਾਰ, ਜਾ ਲੈ ਕੇ ਆ, ਜਾ ਟੁਰ ਜਾ। ਦਸ ਦਸ ਰੁਪਏ ਕਰਕੇ ਅੱਗੇ ਚੰਦਾ ਇਕੱਠਾ ਕੀਤਾ। ਓ ਯਾਰ ਤੂੰ ਤੇ ਇੱਕ ਅੱਗ ਤੇਜ਼ ਕਰ ਭਾਈ।
ਓਏ ਅੱਗ, ਉਹ ਪਾਣੀ ਸੁੱਕਣ ਡਿਆ, ਸੁੱਕਣ ਡਿਆ ਪਾਣੀ ਯਾਰ ਹੁਣ।
ਓਏ ਅੱਗ ਨਹੀਂ ਤੇਜ਼ ਕਰ। ਅੱਗ ਵੇਖ ਤੇਜ਼ ਹੀ, ਹੋਰ ਕਿੰਨੀ ਕੁ ਤੇਜ਼ ਕਰੀਏ?
ਅੱਗ ਤੇਜ਼ ਕਰੋ ਯਾਰ, ਪਾਣੀ ਸੁੱਕਣ ਦਿਓ।
ਓ ਯਾਰ ਹੈ ਗੱਲ ਕਰਨ ਵਾਲੀ ਯਾਰ।
ਤੇ ਅੱਗ ਯਾਰ ਤੇਜ਼ ਹੈ ਯਾਰ, ਹੋਰ ਤੇਜ਼ ਹੋ ਦਿਓ।
ਉਹ ਫੇਰ ਬਾਹਰ ਆ ਜਾਣੀ ਅੱਗ।
ਹੁਣ ਠੀਕ ਹੈ, ਬਿਹਤਰੀਨ ਹੈ ਬਾਬਾ।
ਇੰਨੀ ਕੁ ਬਣੀ।
ਇੰਨੀ ਕੁ ਵੇਖੀ ਕੜਾਈ ਬਣਨ ਲੱਗੀ ਏ।
ਕੜਾਈ ਬਣੇਗੀ। ਚੱਲ ਜਲਦੀ ਜਾ ਯਾਰ ਭਾਈ, ਚਾਰ ਪਾਣੀ ਪਵਾ ਪਵਾ ਕੀ ਲੈਣੇ ਯਾਰ ਵਿੱਚ।
ਇਹਨੇ ਸਾਰੀ ਕੜਾਈ ਦੀ ਮਾਂ ਭੈਣ ਕਰਕੇ ਨਾ ਤੂੰ ਤੂੰ ਪੁੱਤਰ ਵਿਆਹ ਤੋਂ ਹੋ ਕੇ ਆਇਆ, ਤੂੰ ਖਾਧਾ ਛੋਟਾ ਗੋਸ਼ਤ, ਤੂੰ ਸਾਨੂੰ ਵੀ ਨਹੀਂ ਖਾਣ ਦੇਣੀ।
ਓ ਯਾਰ ਮੈਂ ਭਾਵੇਂ ਛੋਟਾ ਖਾਧਾ ਭਾਵੇਂ ਖਾਧਾ ਵੱਡਾ, ਪਰ ਜੋ ਤਰੀਕਾ ਕਾਰ ਪਕਾਣੀ ਤਾਂ ਉਂਝ ਹੀ ਦੇਣਾ।
ਓਏ ਨਿੰਬੂ ਤੇ ਪਾ ਯਾਰ ਵਿੱਚ।
ਓ ਯਾਰ ਨਿੰਬੂ ਨਹੀਂ ਉਹ ਪੈਣਾ ਮੌਲਵੀ, ਇਹ ਗੱਲ ਕਰਨ ਵਾਲੀ।
ਨਿੰਬੂ ਹੱਥ ਰੱਖੋ, ਹੱਥ 'ਚ ਫੜ ਕੇ ਰੱਖੋ।
ਨਿੰਬੂ ਹੱਥ 'ਚ ਰੱਖੋ। ਭਾਈ ਕੜਾਈ ਖਰਾਬ ਹੁੰਦੀ ਤੈਨੂੰ ਲਾਜ਼ਮੀ ਵਿਖਾਵਾਂਗੇ। ਅੱਜ ਇਹ ਕੜਾਈ ਨਹੀਂ ਜੇ ਮਜ਼ੇਦਾਰ ਬਣਨੀ, ਮੈਂ ਸਾਰਿਆਂ ਨੂੰ ਕਹਿ ਰਿਹਾ, ਮੇਰਾ ਖੁੱਲਾ ਚੈਲੰਜ ਏ, ਜੇ ਕੜਾਈ ਬਣ ਗਈ ਮਜ਼ੇ ਦੀ, ਜੇ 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 ਕੜਾਈ ਬਣ ਗਈ ਮਜ਼ੇ ਦੀ, ਮੇਰੀ ਗੱਲ ਸੁਣ ਲੈ ਪਹਿਲੇ, ਮੇਰੀ ਗੱਲ ਸੁਣ ਲੈ, ਜੇ ਕੜਾਈ ਬਣ ਗਈ ਨਾ ਮਜ਼ੇ ਦੀ ਤੇ ਲੱਖ ਦੀ ਲਾਹਨਤ ਤੇ ਫੁਰਕਾਨ ਦੇ ਉੱਤੇ, ਜੇ ਕੜਾਈ ਮਜ਼ੇ ਦੀ ਬਣ ਗਈ ਤੇ।
ਇਹ ਮੈਂ ਨਹੀਂ, ਇਹਦੀ ਮੇਨ ਗੱਲ ਮੇਨ ਗੱਲ ਭਲਾ ਕੀ ਏ? ਮੇਨ ਗੱਲ ਭਲਾ ਕੀ ਏ? ਮੈਂ ਮਜ਼ੇ ਦੀ ਬਣਨ ਨਹੀਂ
ਅੱਜ ਗੱਲ ਦੀ ਸਮਝ।
ਤੂੰ ਕਹਿ ਕਿ ਮੈਂ ਕੜਾਈ ਮਜ਼ੇ ਦੀ ਬਣਨ ਨਹੀਂ ਦੇਣੀ।
ਐ ਵੇਖ, ਕੜਾਈ ਮਜ਼ੇ ਦੀ ਬਣਨ ਨਹੀਂ ਦੇਣੀ, ਮੈਂ ਨਹੀਂ ਬਣਨ ਦੇਣੀ।
ਓਏ, ਇਹਨੇ ਮੈਂ ਕੋਈ ਛੁਰੀਆਂ ਖਾ ਲੈਣੀਆਂ ਜੇ ਲਾਈਏ ਤੇ ਮੈਂ।
ਛੁਰੀਆਂ ਕੀ ਖਾ ਲੈਣੀਆਂ ਨੇ? ਕੋਈ ਚੱਜ ਦਾ ਕੁੱਕ ਲਿਆਓ ਯਾਰ ਤੁਸੀਂ। ਅੱਜ ਪਹਿਲੀ ਵਾਰੀ ਤੁਹਾਡੇ ਹੱਥ ਦੇ ਵਿੱਚ ਕੁਛ ਆ ਦਿੱਤੀ ਏ, ਸਾਰਾ ਦਾ ਨਿਸਤ ਮਾਰ ਛੱਡਿਆ ਜੇ।
ਅੱਗ ਘਟਾ ਯਾਰ।
ਐ ਮੱਚਾ ਪਾਈ ਦੀ ਐਂਡ ਤੇ, ਐ ਲੋ, ਐ ਪਾ ਗਏ ਤੇ ਬਹੁੜੀ ਪਹਿਲੇ ਵਿੱਚ ਉਹ ਡੁੰਡੀ ਵੀ ਨਹੀਂ ਲਾਈ ਉਹਦੀ।
ਓ ਯਾਰ ਇਟਾਲੀਅਨ ਇੰਜ ਖਾਣੇ ਹੁੰਦੇ ਨੇ।
ਇਟਾਲੀਅਨ ਭੈਣ, ਇਟਾਲੀਅਨ ਹਲੇ ਮੱਛੀ ਲੱਭੀ ਏ।
ਐ ਲੋ।
ਹੁਣ ਟਾਲੀਆਂ ਖਾਣੇ।
ਹਲੇ ਭੈਣ ਤਾਂ ਬੜੀ ਬੜੀ ਖੁਸ਼ੀ ਲੱਭਣਾ ਉੱਥੋਂ ਤੁਹਾਨੂੰ।
ਆਈ
ਇਹ ਸਾਰਾ ਗੋਸ਼ਤ ਚੂਰੋ ਚੂਰ ਹੋਈ ਜਾਣਾ।
ਨਹੀਂ ਓਏ ਹੋਣਾ, ਤੂੰ ਚਮਚ ਬਣਾਉਣਾ ਬੰਦ ਕਰ ਯਾਰ, ਚਮਚ ਬਣਾਉਣਾ ਬੰਦ ਕਰ, ਇਹਨੂੰ ਪਾਣੀ ਨੂੰ ਚੁੱਕਣ ਦੇ।
ਉਹ ਨਹੀਂ ਚੂਰੋ ਚੂਰ ਹੁੰਦਾ, ਸੂਰੋ ਸੂਰ ਨਹੀਂ ਹੁੰਦਾ ਚੂਰੋ ਚੂਰ। ਇਹ ਗੱਲ ਕਰਨ ਵਾਲੀ।
ਇਹ ਮੈਂ ਕਿ ਦਸਤੀ ਪਾਣੀ ਨੂੰ ਉੱਡ ਜਾਣਾ ਸਰ।
ਮੌਲੀ, ਮੇਰੀ ਗੱਲ ਸੁਣ, ਅੱਗੋਂ ਜੋ ਜੇ ਕੋਈ ਸ਼ੈ ਸਪਾਂਸਰ ਕਰਨੀ ਹੁੰਦੀ ਨਾ, ਹਰ ਸ਼ੈ ਟਾਈਮ ਸਿਰ ਲੈ ਕੇ ਆਇਆ ਕਰ। ਆਈ ਇਹ ਗੱਲ ਦੀ ਸਮਝ? ਤੂੰ ਛੇੜ ਪਾਈ ਏ। ਆ ਅਜੀਬ ਬੰਦਾ, ਸਰਦੀ ਪੂਰੀ ਸਰਦੀ ਵਿੱਚ ਦੋ ਕਿਲੋ ਮੱਛੀ ਸਪਾਂਸਰ ਕਰਦਾ ਸੀ, ਸਤਾਰਾਂ ਕਿਲੋ ਭੈਣ ਸਾਨੂੰ ਆਪਣੀ ਜੇਬੋਂ ਲੈਣੀ ਪੈਂਦੀ ਸੀ। ਹੈਂ, ਅੱਜ ਵੀ ਇਹਨੇ ਉਹੀ ਕਸਬ ਕੀਤਾ, ਦੋ ਕਿਲੋ ਕੁਕੜੀ ਦਾ ਗੋਸ਼ਤ ਲੈ ਆਇਆ, ਨਾਲ ਭਾ ਘਿਓ ਲੈ ਆਇਆ, ਹਰ ਸ਼ੈ, ਗੈਸ, ਅੱਗ, ਇਹ ਉਹ, ਹਰ ਚੀਜ਼ ਅਸੀਂ ਆਪਣੀ ਜੇਬੋਂ ਕਰਦੇ ਪਏ ਆ ਯਾਰ।
ਯਾਰ, ਨਿੰਬੂ ਨਿਚੋੜ ਲੋ, ਨਿੰਬੂ ਫੇਰ ਨਿੰਬੂ ਖਟੈਸ ਬਣ ਗਈ, ਖਟੈਸ।
ਫੇਰ ਨਿੰਬੂ ਨਿਚੋੜ ਲਓ। ਓ ਯਾਰ, ਖਟਾਸ ਨਹੀਂ ਬਣ ਜਾਏਗੀ ਯਾਰ, ਖਟਾਸ ਖਟਾਸ ਨਹੀਂ ਪ- ਯਾਰ ਫੈਸਲ, ਕੀ ਕਰਨਾ ਪਿਆ ਯਾਰ?
ਅੱਗ ਹੋਰ ਤੇਜ਼ ਕਰ ਲਈ।
ਹੋਰ ਤੇਜ਼ ਕਰ ਯਾਰ, ਹੋਰ
ਤੇ ਪੜ ਕੇ ਉਹਦੀ ਲਾਣੇ ਆ ਉੱਤੇ।
ਯਾਰ, ਮੈਂ ਕੜਾਈ ਚੁੱਕ ਕੇ ਸਾਈਡ ਰੱਖਣਾ, ਸਿਲੰਡਰ ਚੁੱਕ ਕੇ ਤੇ ਰੱਖਣੇ ਆ।
ਯਾਰ, ਹੋਰ। ਓ ਨਹੀਂ ਯਾਰ, ਇਹਨੂੰ ਓ ਨਹੀਂ ਯਾਰ, ਇੰਜ ਓ ਯਾਰ ਤੇਜ਼ ਕਰੇਂਗੇ ਤੇ ਪ- ਖੁਸ਼ਕ ਹੋਣੀ ਯਾਰ ਸ਼ੋਰਬਾ।
ਅੱਗ ਤੇਜ਼ ਕਰ। ਮੈਂ ਤੁਹਾਨੂੰ ਪਹਿਲੀ ਵੀ ਗੱਲ ਦੱਸ ਰਿਹਾ, ਕੜਾਈ ਚੁੱਕ ਕੇ ਸਾਈਡ ਰੱਖਣੇ ਆ, ਸਿਲੰਡਰ ਚੁੱਕ ਕੇ ਰੱਖਣੇ ਅੱਗ ਦੇ ਉੱਤੇ।
ਹਾਂ, ਤੇ ਤੁਸੀਂ ਤੁਸੀਂ ਚਾਰੋਂ ਕੋਲ ਖਲੋਈਓ, ਮੈਂ ਪਰੇ ਵੀਡੀਓ ਬਣਾਉਣਾ ਹੈ ਤੇ ਨਾਲ ਫਿਰ ਮੈਂ ਆਖ ਦਾਂਗਾ ਕਿ ਜਾਏ ਵਕੂਆ ਪਰ ਮੈਂ ਮੌਜੂਦ ਥਾ, ਮੇਰੇ ਸਾਹਮਣੇ ਹੀ ਸਾਨੀਆ ਹੁਆ।
ਐਸੇ ਬਹਾਨੇ ਐਸੇ ਬਹਾਨੇ ਤੁਸੀਂ ਵੀ ਵਾਇਰਲ ਹੋਈ ਹੋਗੇ।
ਸਾਨੀਆ ਹੁਆ, ਮੇਰੇ ਸਾਹਮਣੇ ਸਾਨੀਆ ਹੁਆ, ਸਾਨੀਆ ਯਾਦ ਇਹਨੂੰ।
ਹਾਂ
ਤੇ ਜਿਹੜਾ ਹੁਆ ਵੀ ਉਹ ਵੀ ਯਾਦ ਰਹਿਣਾ ਸਾਰਿਆਂ ਨੂੰ, ਠੀਕ ਹੈ? ਜਿੰਨੀ ਦੇਰ
ਯਾਰ, ਆਦਮ ਨੂੰ ਫੋਨ ਕਰ, ਚਾੜ ਲਈ ਨਾ।
ਯਾਰ ਹੈ ਕੋਈ ਗੱਲ ਕਰਨ ਵਾਲੀ?
ਲੀਨਾ।
ਅਚਾਰ ਲਿਆਣਾ, ਅਚਾਰ ਹੀ ਲੈਣ ਗਿਆ ਵੇ।
ਲਿਆਨਾ ਦਾ ਨਾਂ ਲੈਣਾ, ਲੀਨਾ ਦਾ ਨਾਂ ਲੈ।
ਚਲੋ ਜੀ।
ਓਏ, ਇੱਕ ਚਾਰ ਚਲੀ ਗਈ ਤਾਂ ਖਰਾਬ ਹੋਈ।
ਉਧਰ ਤੁਹਾਡੀ ਘਰ ਦੇ ਵੇਖਦੇ ਨੇ, ਮੇਰਾ ਕੀ ਏ?
ਓਏ, ਕੱਟ ਲਈਓ ਭਾਈ, ਐ ਕੱਟ ਲਈ।
ਓਏ, ਮੈਂ ਇੱਥੋਂ ਕਰਾ ਲਿਆ ਤੇ ਡਿਲੀਟ ਕਰ ਦੇ ਇਹਨੂੰ।
ਹਾਂ, ਡਿਲੀਟ ਕਰ ਤੈਨੂੰ। ਇਹ ਜੀ ਹੁਣੀ ਬਣਾ ਲੈਣੇ ਆ, ਫਿਰ ਤੁਹਾਨੂੰ ਸਾਰਿਆਂ ਨੂੰ ਵਿਖਾਣੇ ਆ। ਤੇ ਮੈਨੂੰ ਪੂਰੀ ਉਮੀਦ ਏ, ਮੈਂ ਦਿਲ ਦੀ ਅਠਾਰਾਂ ਗਹਿਰਾਈਆਂ ਦੇ ਨਾਲ ਕਹਿ ਸਕਣਾ ਕਿ ਭਾਈ ਇਹ ਇਹ ਸਹੀ ਨਹੀਂ ਜੇ ਬਣਨੀ ਆ।
ਨਹੀਂ, ਤੇਰੀ ਅਠਾਰਾਂ ਕਰਾਈਏ।
ਭਾਈ, ਇਹ ਸਹੀ ਨਹੀਂ ਬਣਨੀ, ਮੈਂ ਇਸ ਲਈ ਕਹਿ ਰਿਹਾ।
ਦਿਲ ਦੀਆਂ ਠਾਂ ਕਰਾਈਆਂ ਹੁੰਦੀਆਂ।
ਯਾਰ।
ਠੁੱਡ ਕਰਾਣਾ ਸੀ ਉਹ ਆ
ਪ੍ਰੋਗਰਾਮ ਤੋਂ ਵੜ ਗਿਆ ਉਹ।
ਪ੍ਰੋਗਰਾਮ ਤੋਂ ਵੜ ਗਿਆ, ਠੀਕ ਹੈ। ਆਈ ਯਾਰ,
ਆ ਆ ਆ
ਯਾਰ, ਚਮਚ ਬਣਾਉਣਾ ਬੰਦ ਕਰ ਯਾਰ।
ਦੋਈ ਇਹ ਜਰਾ ਬਣਾ ਲਈਏ, ਫਿਰ ਤੁਹਾਨੂੰ ਸਾਰਿਆਂ ਨੂੰ ਵਿਖਾਣੇ ਆ ਕਿ
ਜੇ ਮੈਂ ਇਹ ਟਮਾਟਰ ਆ ਵੇ ਫੇਰ
ਉਹ ਫਿਰ
ਕਿਸ ਤਰ੍ਹਾਂ ਦੀ
ਡਿਆ ਵਾਂ।
ਜਾਏਗਾ, ਉਹ ਆਪੇ ਕੋ ਘੁਲ ਜਾਏਗਾ, ਆਪੇ ਘੁਲ ਜਾਣਾ ਉਹਨੇ।
ਖਰਾਬ ਕੜਾਈ ਬਣਾਈ ਇਹਨਾਂ ਨੇ।
ਇਹ ਇੰਨਾ ਕੁਝ ਇਹਨੂੰ ਬੰਦ ਕਰ ਦਿਓ।
ਚੰਗੀ ਭਲੀ ਇਹ ਬੰਦਾ ਅੱਠ ਨੰਬਰ ਚੁੰਗੀ ਤੇ ਰੋਟੀ ਖਾਣ ਡਿਆ ਸੀ, ਇਹਨੂੰ ਫੋਨ ਕੀਤਾ ਕਿ ਪੈਕ ਕਰਵਾ ਕੇ ਲੈ ਆ।
ਇੰਨਾ ਕੁ ਮਸਾਲਾ ਹੋਣਾ ਚਾਹੀਦਾ ਹੈ।
ਇਹਨੂੰ ਇੰਨੀ ਸ਼ਦੀਦ ਭੁੱਖ ਲੱਗੀ ਸੀ, ਪਹਿਲੇ ਇਹਨੇ ਪਠਾਣਾ ਦਾ ਚਪਲੀ ਕਬਾਬ ਕਰਵਾਇਆ, ਉੱਥੇ ਲਾਈਨ ਲੰਬੀ ਹੋਣ ਦੀ ਵਜ੍ਹਾ ਤੋਂ ਇਹਨੇ ਫਿਰ ਦੋ ਸੀਖਾਂ ਤੇ ਤਿੰਨ ਰੋਟੀਆਂ ਕਰਵਾ ਲਈਆਂ। ਯਕੀਨ ਕਰੋ, ਆ ਸ਼ਰੀਫ ਆਦਮੀ ਅੱਠ ਨੰਬਰ ਚੁੰਗੀ ਤੋਂ ਸਾਡੇ ਕੋਲ ਰੰਜਾਈ ਛੇ ਕਿਲੋਮੀਟਰ ਤਕਰੀਬਨ ਸਫ਼ਰ ਕਰਕੇ ਆਇਆ। ਆਂਦਿਆਂ ਹੀ ਇਹ ਬੀਜਾਂ, ਠੀਕ ਹੈ, ਇਹਦੀ ਰੋਟੀ ਨੂੰ ਪੈ ਗਈਆਂ ਨੇ, ਇੱਕ ਇੱਕ ਬੋਟੀ ਸਾਰਿਆਂ ਦੀ ਹਿੱਸੇ ਆਈ ਏ। ਇਹ ਵਿਚਾਰਾ ਸੁੱਕੀ ਰੋਟੀ ਫੜ ਕੇ ਤੇ ਇੱਧਰ ਉੱਧਰ ਵੇਂਹਦਾ ਪਿਆ, ਕਾਹਦੇ ਨਾਲ ਖਾਣੀ ਏ।
ਮੇਰੇ ਨਾਲ ਕੀ ਬਣੀ ਹੈ
ਠੀਕ ਹੈ, ਇਹਦੇ ਨਾਲ ਕੀ ਬਣੀ ਏ ਆਈ
ਯਾਰ, ਤੂੰ ਇਹ ਖਵਾਉਣ ਤੇ ਲੱਗਿਆ ਆ।
ਕਿ ਆਂਦੇ ਕੜਾਹੀ ਖਵਾਣੀ ਹੈ।
ਯਾ। ਇਹ ਕੜਾਈ ਕੜਾਈ ਬਣਨੀ ਕੋਈ, ਕੜਾਈ ਮਜ਼ੇ ਦੀ ਬਣਨੀ ਕੋਈ ਨਹੀਂ, ਵੇਖ ਲਿਓ ਅੱਜ।
ਕੜਾਹੀ ਬਣਦੀ ਨਹੀਂ ਪਈ। ਤਰੇ ਘੰਟੇ ਹੋ ਗਏ ਨੇ, ਤਰੇ ਘੰਟੇ ਹੋ ਗਏ ਨੇ, ਕੜਾਹੀ ਕੜਾਹੀ ਨਹੀਂ ਬਣ ਰਹੀ।
ਤਿੰਨ ਘੰਟੇ ਕੜਾਈ ਨੂੰ ਹੋ ਗਏ ਨੇ। ਮੈਂ ਇੰਜ ਨਹੀਂ ਕਹਿਣ ਡਿਆ, ਕੜਾਈ ਜੇ ਮਜ਼ੇ ਦੀ ਬਣ ਗਈ ਤੇ ਲੱਖ ਦੀ ਲਾਹਨਤ ਫੁਰਕਾਨ ਤੇ।
ਕਦੀ ਕੋਈ ਉਹਦੀ ਸ਼ੈ ਲੈਣ ਗਿਆ, ਇੱਕ ਬੰਦਾ ਨਮਕ ਲੈਣ ਗਿਆ, ਅੱਧਾ ਘੰਟਾ ਬਹਿਸ ਕਰਕੇ ਫਿਰ ਇੱਕ ਬੰਦੇ ਨੇ ਕਿਹਾ ਮੈਂ ਮਿਰਚਾਂ ਲੈਣ ਜਾਵਾਂਗਾ ਮੈਨੂੰ।
ਯਾਰ
ਉਹ ਕਿਹੜਾ ਬੰਦਾ ਦਾ ਘੰਟਾ ਬਹਿਸ ਕਰਕੇ ਕਿ ਨਮਕ ਲੈਣ ਲਈ? ਉਹ ਜੋਜੀ ਬਾਈ,
ਯਾਰ, ਉਦੋਂ ਦੀ ਤੁਸਾਂ ਫਲੈਸ਼ ਲਾਈਟ ਨਹੀਂ ਚਲਾਈ ਹੈ।
ਕਿਹੜੀ ਫਲੈਸ਼ ਲਾਈਟ? ਫਲੈਸ਼ ਲਾਈਟ ਨੂੰ ਦਫਾ ਮਾਰੋ। ਉਹ ਤਿੰਨ ਘੰਟੇ ਨੂੰ ਵਿਚਾਰਾ ਭੁੱਖ ਦੇ ਨਾਲ ਸੁੰਗੜ ਗਿਆ ਵੇ।
ਯਾਰ, ਟਾਫੀਆਂ ਲੈ ਕੇ ਆਇਆ ਉਹਦਾ ਟਾਫੀਆਂ ਵੀ।
ਯਾਰ ਇਹ ਬੰਬੇ ਬੰਬੇ ਵਾਂਗ ਬਣਾ ਲਓ।
ਟਾਫੀਆਂ ਵੱਡਿਆਂ ਦਾ ਖਤਮ ਦਵਾਣਾ ਜੇ।
ਯਾਰ ਉਹ ਯਾਰ,
ਇਹ ਕੀ ਏ?
ਹੈ ਤਮਾਕੂ ਏ।
ਓਏ ਫੈਸਲ, ਉਹ ਛੱਡ ਦੇ।
ਇੱਕ ਅੰਬੀ। ਓ ਯਾਰ, ਪੂਰੇ ਚਾਰ ਇੱਕ ਅੰਬੀ।
ਯਾਰ, ਇੰਨਾ ਹੀ ਹੁੰਦਾ ਹੈ।
ਓਏ, ਇੱਕ ਪੈਕਟ ਲੈ ਕੇ ਆਇਆ।
ਇੰਨਾ ਕੀ ਬੜਾ ਉਹ ਬੜਾ ਜਿਹਾ ਚਾਰ ਹੋ
ਇੱਕ ਪੈਕਟ
ਓਏ, ਇੱਕ ਪੈਕਟ ਲਿਆਂਦਾ ਈ।
ਗਿਆ।
ਲੈ ਕੇ ਆਇਆ ਸੀ ਯਾਰ, ਇੱਕ ਪੈਕਟ ਲੈ ਕੇ ਆਇਆ।
ਉਹ ਵੇਖ ਯਾਰ, ਆ ਲੈ, ਇੱਕ ਹੀ ਅੰਬੀ ਆਈ ਹੈ ਪੂਰੇ ਚਾਰ ਦੇ ਪੈਕਟ 'ਚ।
ਹੈਲੋ, ਨਜ਼ਰ ਨਾ ਲਾਈ ਇੱਧਰ।
ਉਹ ਵੇ, ਵਿਖਾ ਜ਼ਰਾ, ਛਾਨਣੇ 'ਚ ਕੱਢ ਕੇ ਵਿਖਾ ਫੈਸਲ ਜ਼ਰਾ।
ਬੰਬੇ ਦੇ ਆ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਹੈ ਕੋਈ ਗੱਲ ਕਰਨ ਵਾਲੀ ਯਾਰ?
ਉਹ ਬੜਾ
ਯਾਰ, ਸਾਰਾ ਮਸਾਲਾ ਖੁਸ਼ਕ ਹੋ ਚੱਲਿਆ ਯਾਰ, ਇਹਨਾਂ ਨਾਲੋਂ ਥੱਲੇ ਹੁਣ।
ਆ ਨਹੀਂ ਨਹੀਂ, ਲਾ ਲੋ, ਹਾਲੇ ਇਹਨੇ ਪਕਣਾ ਹੋਰ।
ਨਹੀਂ ਪਕਣਾ ਯਾਰ, ਕਿੱਥੇ ਗਰਮ ਮਸਾਲਾ ਜਿਹੜਾ ਘੱਲਿਆ ਸੀ ਐਂਡ ਤੇ ਖਾਣ ਵਾਲਾ? ਉਹ ਕਰਦੇ ਹੋਰ।
ਭਾਈ, ਫਾਈਨਲ ਲੁੱਕ ਤੁਹਾਨੂੰ ਨਹੀਂ ਵਿਖਾਣੇ ਆ, ਥੋੜੀ ਦੇਰ ਬਾਅਦ ਥੱਲੇ ਲਾਹਨੇ ਆ ਨਾ, ਫਿਰ ਵਿਖਾਣੇ ਆ ਤੁਹਾਨੂੰ।
ਅਖਲੋ ਯਾਰ ਪਹਿਲਾਂ ਕੁਛ ਪਕਾ ਤੇ ਲਈਏ। ਕਿੱਥੇ ਗਰਮ ਮਸਾਲਾ ਜਿਹੜਾ ਐਂਡ ਤੇ?
ਯਾਰ, ਤੇ ਆਇਲ ਆਣਾ ਤਾਂ ਆਇਲ ਨਹੀਂ ਹਲੇ ਆਇਆ।
ਪਕਾ ਦੇ ਲਈ ਭਾਈ, ਇਹ ਨਹੀਂ ਜੇ ਪਕਣੀ ਆ, ਮੈਂ ਤੁਹਾਨੂੰ ਦੱਸ ਦਿੱਤਾ।
ਓਏ ਯਾਰ, ਧਨੀਆ ਭਰੋ, ਧਨੀਆ ਕੱਟੀਏ, ਧਨੀਆ ਕੱਟੀਏ ਯਾਰ।
ਧਨੀਆ ਛੱਡੋ ਯਾਰ, ਧਨੀਆ ਉੱਧਰ ਕਿਹੜਾ।
ਧਨੀਆ ਦੇ ਨਾ ਇੰਜ ਪੱਤਰ ਪੱਤਰ ਖਿੱਚ ਕੇ ਨਾ ਤੇ ਫੇਰ ਕੱਟੀ ਨਾ ਆਏ, ਕੱਟੀ ਨਾ ਬਦਦੁਆ ਦੇਗਾ ਹੀ।
ਸਾਰਾ ਪੂਰਾ ਕਾਬੂ ਕਰ ਲੈ ਯਾਰ, ਸਾਰਾ ਧਨੀਆ ਪਾ ਦੇ। ਕੱਟਾ ਫੜ ਲੈ।
ਸੂਫੀ।
कुछ भी आजा भाई, गरम मसाला
ਓਏ, ਠੰਡਾ ਹੁੰਦੇ ਬਾਬਾ।
ਅੱਛਾ, ਉਹ ਲੈ,
पकड़ाया था आपको।
ਗਰਮ ਮਸਾਲਾ ਵੀ ਕਿੱਥੇ?
ਉਧਰੋਂ ਧਨੀਆ ਠੰਡਾ ਪਾ ਰਹੇ ਨੇ, ਉਧਰੋਂ ਗਰਮ ਮਸਾਲਾ ਪਾ ਰਹੇ ਨੇ, ਤੁਸੀਂ ਚਾਹੁੰਦੇ ਕੀ ਹੋ?
ਇਹੀ ਚਾਹੁੰਦੇ ਆ। ਲੈ ਆਉ।
ਮੈਂ ਇੰਜ ਤੇ ਨਹੀਂ ਕਿਹਾ ਹੈ ਕਿ ਬਈ ਜੇ ਕੜਾਈ ਬਣ ਗਈ ਸਹੀ ਤੇ ਲੱਖ ਦੀ ਲਾਹਨਤ ਤੇ ਬਈ ਫੁਰਕਾਨ ਤੇ।
ਉਹ ਪੱਤੇ ਖਾਲੀ ਲਾ ਕੇ ਪਾਣੀ।
ਇੰਜ ਨਹੀਂ ਮੈਂ ਕਹਿ ਰਿਹਾ ਉਦੋਂ ਦਾ।
ਖਾਲੀ ਪੱਤੇ ਪੱਤੇ ਲਾ ਲਾ ਯਾਰ, ਇੰਨਾ ਧਨੀਆ ਹੀ ਕੀ ਕਰਨਾ ਹੈ ਘਰ
ਹਾਂ,
ਯਾਰ, ਪੱਤੇ ਖਿੱਚ ਲੈ, ਪੱਤੇ ਖਿੱਚ ਲੈਣ ਜੀ, ਪੱਤੇ ਖਿੱਚ ਲੈ।
ਖਾਲੀ ਪੱਤੇ ਪੱਤੇ ਖਿੱਚ ਲਓ। ਇਹ 'ਚ ਨਹੀਂ ਪਾਣਾ ਹਲੇ, ਉਹਦੇ ਚ ਪਾਣਾ, ਉਹਦੇ ਚ ਪਾਣੇ ਨੇ।
ਲੋ ਜੀ, ਸਾਰੇ ਰਲ ਮਿਲ ਕੇ ਨਾ ਕੜਾਈ ਦਾ ਸਤਿਆਨਾਸ਼ ਕਰਨ ਲੱਗੇ ਨੇ ਤੇ
ਸਭ ਤੋਂ ਵੱਡਾ ਹੱਥ, ਸਭ ਤੋਂ ਵੱਡਾ ਹੱਥ ਇਸ ਬੰਦੇ ਦਾ।
ਸਭ ਤੋਂ ਵੱਡਾ ਹੱਥ ਇਸ ਬੰਦੇ ਦਾ ਜਿਹੜਾ ਵੀਡੀਓ ਬਣਾਉਣ ਡਿਆ।
ਕੀ ਮੇਰਾ ਹੱਥ ਏ? ਕੀ ਕੀ ਅੱਜ ਅੱਜ ਜੇ ਮੈਂ ਹੱਥ ਨਹੀਂ ਕਾਪਰੇਟ ਕਾਪਰੇਟ
ਕੋਆਪਰੇਟ ਨਹੀਂ ਕੀਤਾ ਹੈ ਤੁਸੀਂ ਤੁਸੀਂ ਇਹਨਾਂ ਦਾ।
ਹੱਥ ਵਹਾਓ ਨਾ, ਆਖੋ ਮੇਰਾ ਹੱਥ ਕਿੱਡਾ ਕੁ ਵੱਡਾ ਹੈ, ਵੇਖੋ।
ਇਹ ਵੇਖੋ ਕਿੱਡਾ ਕੁ ਵੱਡਾ।
ਚੰਗਾ ਭਲਾ ਵੱਡਾ, ਥੋੜਾ ਤੇ ਨਹੀਂ ਹੈਗਾ।
ਠੀਕ, ਕਾਪਰੇਟ ਕਾਪਰੇਟ ਕਿਉਂ ਨਹੀਂ ਕੀਤਾ? ਮੈਂ ਜਾ ਕੇ ਨਾਲ ਆਪਣੀ ਗੱਡੀ ਦੇ ਉੱਤੇ ਜ਼ਰਬ ਲੱਗਣ ਦੇ ਬਾਵਜੂਦ ਸਿਲੰਡਰ ਭਰਵਾ ਕੇ ਲਿਆਂਦਾ,
ਚੁਟਕੀ।
ਨਾਲ ਲਿਆਂਦੇ ਨੇ ਮੇਰੇ ਨਾਲ ਬਹਿ ਕੇ ਇਸ ਬੰਦੇ ਨੇ ਇੱਕ ਸ਼ਾਮੀ ਕਬਾਬ, ਉਹ ਸ਼ਾਮੀ ਕਬਾਬ ਕਹਿੰਦਾ, ਆਹੋ ਸ਼ਾਮੀ
ਚਾਰ ਰੋਟੀਆਂ।
ਨਾਲ ਬਾਵੇ ਰੋਟੀ ਤੇ ਰੋਟੀ ਦੇ ਵਿੱਚ ਲਪੇਟ ਕੇ ਨੇ ਕਰੀਮ ਰੋਲ ਕਰਕੇ ਖਾਦਾ।
ਬਸ ਸ਼ਵਾਰਮਾ ਟਾਈਪ।
ਸੁਲਾ ਵੀ ਨਹੀਂ ਮਾਰੀ।
ਸ਼ਵਾਰਮਾ ਟਾਈਪ ਤੇ ਸੁਲਾ ਵੀ ਨਹੀਂ ਮਾਰੀ ਆ।
ਉਦੋਂ ਤੇ ਆ ਕੇ ਫਿਰ ਈਜ਼ੀ ਹੋ ਗਏ ਨੇ ਦੋਵੇਂ ਜਣੇ।
ਤੇ ਤਾਂ ਹੀ ਤੇ ਲੱਗਾ ਵੀ ਠੰਡਾ ਹੋ ਕੇ ਤਰੇ ਘੰਟੇ ਹੋ ਗਏ ਨੇ ਜਿਨ੍ਹਾਂ ਨੇ ਵਿੱਚ।
ਇਹ ਦੇਸੀ ਕੁੱਕਰ ਕਿਹਦੇ ਵਾਸਤੇ ਪਕਾਉਣ ਨੇ ਆ?
ਉਹ ਦੇਸੀ ਕੁੱਕੜ ਕਿੱਥੋਂ?
ਗ੍ਰੇਵੀ ਡਾਢੀ ਹੋ ਗਈ ਹੈ ਯਾਰ।
ਸਾਰੀ ਜ਼ਿੰਦਗੀ ਬਲੈਲਰ ਖਾਦਾ ਜੀ, ਅੱਜ ਦੇਸੀ ਜੇ ਢਾਈ ਚੜ ਕੇ ਤੇ ਪੱਕ ਹੀ ਨਹੀਂ ਰਿਹਾ।
ਉਹ ਅੱਛੀ ਆਣਾ ਸ਼ੁਰੂ ਹੋਈ ਹੁਣ ਯਾਰ ਗ੍ਰੇਵੀ ਜਿਹੜੀ ਨਾ ਉਹ।
ਯਾਰ, ਸਾਰੀ ਉਮਰ ਅਮਰੀਕਾ ਤੋਂ ਆਉਂਦੇ ਰਹੇ, ਉਹ ਖਾਂਦੇ ਰਹੇ ਆ ਤੇ ਹੁਣ ਦੇਸੀ ਖਾਂਦੇ ਆ।
ਕਿਹੜਾ ਅਮਰੀਕਾ ਤੋਂ ਆਂਦਾ ਰਿਹਾ ਏ?
ਲੈਲੜ ਜਿਹੜਾ ਕਹਿਣ ਡੇ ਹੋ।
ਬਲੈਲਰ ਅਮਰੀਕਾ ਦਾ ਥੋੜੀ ਏ।
ਤੇ ਹੋਰ ਕਿੱਥੋਂ ਦਾ ਹੈ?
ਓਏ, ਇੱਥੋਂ ਆਂਦਾ।
ਐਵੇਂ ਹੁਣ ਉੱਤੇ ਆਇਲ ਆਏਗਾ, ਕੰਮ ਓਕੇ ਹੋ ਜਾਏਗਾ।
ਆ ਭਾਈ, ਫਾਈਨਲ ਲੁੱਕ ਤੁਹਾਨੂੰ ਨਹੀਂ ਦਿਖਾਵਾਂਗੇ। ਧਨੀਆ ਜਿਹੜਾ ਨਾ ਪਾਣ ਲੱਗੇ ਨੇ ਤੇ ਇਹ ਰੰਗ ਤੋਂ ਮੈਨੂੰ ਲੱਗ ਰਿਹਾ ਕਿ ਸਾਲਣ ਖਰਾਬ ਹੋ ਗਿਆ ਤੇ ਮਜ਼ੀਦ ਮਜ਼ੀਦ ਜਿਹੜਾ ਸਹੀ ਬਣਿਆ।
ਬੋਟੀ ਕੋਈ ਚੈੱਕ ਕਰਨਾ ਮੈਂ ਪਕਾ ਉਹ ਬੜੇ ਮੂੰਹ। ਨਹੀਂ ਨਹੀਂ, ਸਹੀ ਸਹੀ ਬਣਿਆ ਹੈ, ਖਰਾਬ ਨਹੀਂ, ਖੁਸ਼ਬੂ ਸਹੀ ਆ ਰਹੀ ਹੈ।
ਖੁਸ਼ਬੂ ਬੋ ਕਹਿ ਰਹੇ ਨੇ ਸਹੀ ਆ ਰਹੀ ਏ ਲੱਗੇ ਲੱਗੇ ਦੀ, ਤੇ ਤੁਹਾਨੂੰ ਵਿਖਾਣੇ ਹੋਣੀ ਫਾਈਨਲ
ਪੱਕ ਗਈ ਕਿ ਨਹੀਂ? ਥੋੜਾ ਪਾਣੀ, ਥੋੜਾ ਹੋਰ ਪਾਣੀ ਲੱਗਣਾ ਲਾਈ।
ਉਹ ਛੁਰੀ ਨਾ ਕਰੀ ਯਾਰ।
ਕਰਕੇ ਨਾ ਤੇ ਫੇਰ ਸਹੀ ਕੈਸਾ।
ਉਹ ਮੱਠਾ ਜਿਹਾ ਇਹਦਾ ਪਤਾ ਕੀ ਵੱਡਾ ਗੋਸ਼ਤ।
ਤੂੰ ਆ ਖਾਦੀ, ਤੂੰ ਆ ਦੱਸਣਾ ਹੈ।
ਆ ਜਾ ਵੱਡਾ ਗੋਸ਼ਤ ਐ ਤੇ ਸਿਰਫ ਤੇਰਾ ਭਰਮ ਰੱਖਣ ਵਾਸਤੇ, ਤੈਨੂੰ ਲਾਹਨਤ ਨਾ ਪਵੇ, ਬਾਕੀ ਮਜ਼ੇ ਮੁਜ਼ਾ ਕੋਈ ਨਹੀਂ ਜੇ ਬਣਿਆ।
ਨਹੀਂ ਯਾਰ, ਉਹ ਜਦੋਂ ਫਰਾਈ
ਸਹੀ ਬਣਿਆ ਯਾਰ,
ਬੜਾ
ਕੀਤਾ ਨਾ,
ਚੈੱਕ ਕਰਾ।
ਮਜ਼ੇਦਾਰ,
ਹਾਂ,
ਜਦੋਂ ਫਰਾਈ ਕੀਤਾ ਨਾ, ਉਦੋਂ ਨਮਕ ਪਾਉਣਾ ਚਾਹੀਦਾ ਸੀ। ਵਿੱਚੋਂ ਬੋਟੀ ਜਿਹੜੀ ਨਾ, ਉਹ ਨਮਕੀਨ ਨਹੀਂ ਹੈ।
ਇਹ ਪੋਰਟ ਚੈੱਕ ਕਰਾ ਯਾਰ।
ਗੰਦੀ ਹੈ ਨਾ ਬੋਟੀ ਵਿੱਚੋਂ, ਨਮ
ਬਿਹਤਰੀਨ ਹੈ।
ਨਮਕੀਨ ਨਹੀਂ ਨਾ ਹੈ, ਨਮਕ
ਨਮਕੀਨ ਬਾਬਾ ਜੀ ਚੈੱਕ ਕਰਾਓ, ਹੋ ਸਕਦਾ ਕਿ ਠੀਕ ਬਣ ਹੀ ਗਈ ਹੋਏ, ਅਸੀਂ ਗਲਤ ਹੋਈਏ।
ਇੱਥੇ ਚੈੱਕ ਕਰ ਲਓ, ਮੈਂ ਰੋਟੀਆਂ ਲੈ ਕੇ ਬਹਿ
ਮੈਂ ਭਾਜੀ ਆਪਣੇ ਅਲਫਾਜ਼ ਵਾਪਸ ਲੈਣਾ, ਮੇਰੇ ਕੋਲ ਗਲਤੀ ਹੋ ਗਈ ਏ, ਮਾਫੀ ਦੇ ਦਿਓ ਮੈਨੂੰ।
ਨਹੀਂ, ਥੋੜੀ ਦੇਰ ਕੋਲ ਨਹੀਂ, ਥੋੜੀ ਦੇਰ ਕੋਲ ਰੱਖੋ ਆਪਣੇ ਅਲਫਾਜ਼।
ਇੱਕ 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 ਪਿਆਲੀ ਬਸ ਸਾਲਨ ਦੇ ਦਿਓ ਜੇ। ਹੈ ਹੈ
ਚੈੱਕ ਕਰ।
ਹੈਲੋ, ਤੁਹਾਡਾ ਹਿੱਸਾ ਆ ਗਿਆ।
ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ। ਓਏ ਗਰਮ, ਉਹ ਗਰਮ ਹੈ ਬਣੇ ਉਹ ਤੇਰੀ ਬਾਬਾ ਜੀ
ਚੋਕਲਾ ਨੂੰ ਕੀ ਤੋੜਨਾ ਹੀ? ਮੂੰਹ ਸੁੱਟ ਸਿੱਧਾ।
ਅਬੇ ਉਹ ਵੱਜ ਕੇ ਟੁੱਟ ਗਈ ਉਹ ਜੀ।
ਗਰਮ ਹੈ। ਮਜ਼ੇ ਦੀ ਹੈ ਯਾਰ ਇਹ ਤੇ, ਉਹ ਤੇ ਮਜ਼ੇ ਦੀ ਹੈ।
ਇਹਦਾ ਹਿੱਸਾ ਮੁੱਕ ਗਿਆ, ਇਹਦਾ ਹਿੱਸਾ ਮੁੱਕ ਗਿਆ। ਇਹਨੇ ਜੋ ਲਿਆ, ਇਹਨਾਂ ਦਾ ਹਿੱਸਾ ਮੁੱਕ ਗਿਆ।
ਸਹੀ ਗੱਲ ਇਹ ਤੇ ਇੰਨੀ ਕੁ ਮਜ਼ੇ ਦੀ ਹੈ ਨਾ, ਯਕੀਨ ਕਰੋ ਮੈਂ ਤੇ
ਆਪਣਾ ਰਿਵਿਊ ਕਰ ਚੜਿਆ।
ਫੈਸਲ ਯਕੀਨ ਕਰ ਆਪਣੇ ਦਾਦੇ ਦੇ ਕੁੱਲਾਂ ਦੀ ਰੋਟੀ ਤੇਰੇ ਕੋਲ ਪਕਵਾਵਾਂਗਾ, ਯਕੀਨ ਕਰ।
ਕੀ ਰਿਵਿਊ?
ਉਹ ਤੇ ਫੌਤ ਨਹੀਂ ਹੋ ਗਏ ਉਨਕਾ ਤਾਂ।
ਓਏ ਇਹਦੇ ਇਹਦੇ ਦੀ ਕਿਆ, ਇਹਦੇ ਦੀ ਕਿਆ, ਇਹਦੇ ਦੀ ਕਿਆ, ਉਹਦੀ ਕਿਆ ਯਾਰ। ਯਾਰ ਅਸੀਂ ਇੱਕ ਮਹੱਲੇ ਦੇ ਹਾਂ, ਦਾਦਾ ਸਾਂਝਾ ਸਾਡਾ, ਦਾਦਾ ਸਾਡਾ ਸਾਂਝਾ, ਠੀਕ ਹੈ।
ਛੱਡ ਛੱਡ, ਮਾਂਡਾ ਬੰਦ ਕਰ ਦੇ, ਭੁੰਨਣ ਵੀ ਦੇ ਯਾਰ।
ਜੋਜੀ ਦਾ ਦਾਦਾ ਵੇਖੋ ਜੀ, ਵੀਹ ਚਾਲੀ ਘਰਾਂ ਤੱਕ ਨਾ ਦਾਦਾ ਇਕੱਠਾ ਹੁੰਦਾ। ਜੋਜੀ ਦਾ ਦਾਦਾ ਮੇਰਾ ਇੱਕ ਹੀ ਭਾਈ।
ਯਾਰ ਪੱਕ ਗਿਆ, ਬੜਾ ਬਿਹਤਰੀਨ ਹੋ ਗਿਆ।
ਬੱਲੇ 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 ਫੈਸਲ ਭਾਈ, ਅੱਲਾ ਵਿੱਚ।
ਯਾਰ ਸਾਰੀ ਮਿਹਨਤ ਮੇਰੀ ਏ।
ਓਏ ਕਿਉਂ ਯਾਰ ਸਾਰੀ ਪਲੀਤ ਕਰਦੇ ਵੇ ਯਾਰ, ਹੈ ਗੱਲ ਕਰਨ ਵਾਲੀ
ਯਾਰ, ਸਾਰਾ ਮੈਂ ਕਟਿਆ, ਮੈਂ ਤਾਂ ਹੱਥ ਨਹੀਂ
ਹੁਣ ਲੈ ਕੇ ਵੇਖੋ।
ਤੂੰ ਕੱਟ।
ਧੋਤੇ ਐ। ਮੈਂ ਤਾਂ ਹੱਥ ਨਹੀਂ ਧੋਤੇ, ਮੈਂ ਸਾਰਾ ਕਟਿਆ।
ਓਏ ਇਹਨੂੰ ਇਹਨੂੰ ਠੁੱਡ ਕਰਾ ਏ ਮੌਲਵੀ, ਇਹਨੂੰ ਠੁੱਡ ਕਰਾ, ਠੁੱਡ ਕਰਾ ਇਹਨੂੰ।
ਯਾਰ, ਇਹ ਚੈੱਕ ਕਰੋ।
ਓ ਆ ਸੜ ਗਈ, ਖਰਾਬ ਹੋ ਗਈ ਸਾਰੀ।
ਸਹੀ ਹੋ ਗਈ ਹੈ ਸਾਰੀ। ਬੰਦ ਕਰ ਦਿਓ ਯਾਰ, ਚੁੱਲ੍ਹਾ ਬੰਦ ਕਰ ਦਿਓ।
ਬਾਬਾ ਜੀ ਉਮੀਦ ਕੋਈ ਨਹੀਂ ਸੀ ਹੈ ਕਿ ਇਹੋ ਜਿਹੀ ਬਣੇਗੀ, ਪਰ ਸ਼ਕਲ ਤੋਂ ਲੱਗ ਰਿਹਾ ਕੋਈ ਟੇਸਟੀ ਹੋਏਗੀ, ਪਰ ਖਾ ਕੇ ਫਿਰ ਪਤਾ ਲੱਗੇਗਾ।
ਯਾਰ, ਮੈਂ ਟਾਫੀਆਂ ਕਾਹਦੇ ਵਾਸਤੇ ਲੈ ਕੇ ਆਇਆ ਹਾਂ?
ਜਗ੍ਹਾ ਚੇਂਜ ਚੇਂਜ ਕਰਨ ਲਈ
ਖਾਣ ਵਾਸਤੇ। ਚਲੋ ਜੀ, ਬੰਦ ਕਰੋ ਯਾਰ, ਇਹਨੂੰ ਚੁੱਕੋ। ਉਹ ਲੈ ਇਹ ਕਸਰ ਯਾਰ, ਲਾ ਪਾਣੀ ਦੇ ਤੇ ਕੱਚਾ ਵਿੱਚ ਪਾਣੀ ਵਰਤੋਂ ਦਾ ਕੱਚਾ।
ਬਾਬਾ ਜੀ ਹੁਣ ਤੁਹਾਨੂੰ ਦੱਸਾਂਗੇ, ਖਾ ਕੇ ਦੱਸਾਂਗੇ ਕਿਹੋ ਜਿਹੀ ਬਣੀ ਹੈ।
ਉਹ ਘਿਓ ਏ, ਘਿਓ ਏ, ਥੱਲੇ ਸਾਰਾ ਮਸਾਲਾ ਥੱਲੇ ਲੱਗ ਗਏ ਹੈ।
ਸਹੀ ਫੜੋ ਯਾਰ।
ਲੋ ਜੀ, ਫਾਈਨਲੀ ਕੜਾਹੀ ਤਿਆਰ ਹੋ ਗਈ ਏ ਤੇ ਖਾਣਾ ਲੱਗ ਚੁੱਕਿਆ। ਹੁਣ ਤੁਹਾਨੂੰ ਇਹਦਾ ਕਲਰ ਚੈੱਕ ਕਰਵਾਉਂਦੇ ਆ ਕੈਸਾ ਹੈ।
इसका कलर सिर्फ खराब हुआ है जो सर आपने प्याज डाल दिए हैं।
ਤੇ ਜੀ ਸ਼ਹਿਰੀ ਭਾਈ, ਕੈਸਾ ਟੇਸਟ ਹੈ? ਯਾਨੀ ਕਿ ਫੁਰਕਾਨ ਲਾਹਨਤ ਤੋਂ ਬਚ ਗਿਆ ਅੱਜ। ਜੀ ਫੁਰਕਾਨ ਭਾਈ ਬ੍ਰਦਰ, ਨਹੀਂ ਟੇਸਟ ਅੱਛਾ?
ਯਾਰ ਵਾਕਈ ਅੱਛਾ ਯਾਰ।
ਓਏ ਲਾਹਨਤ ਦਾ ਹੱਕਦਾਰ ਜੇ
ਨਹੀਂ, ਅੱਛਾ ਯਾਰ, ਜਾਣ ਕੇ ਕਰਦਾ ਪਿਆ।
ਬਾਬਾ, ਤੁਹਾਨੂੰ ਪੈਣੀਆਂ ਨੇ।
ਨਹੀਂ ਦੇਗਾ। ਅੱਛਾ ਯਾਰ।
ਜੀ ਆਜ਼ਮ ਸਾਹਿਬ
ਅਗਲਾ ਰਿਵਿਊ ਪੁੱਛ ਲਓ।
ਦੱਸੋ ਹਾਂ ਜ਼ਰਾ।
ਠੀਕ ਹੈ ਯਾਰ।
ਠੀਕ ਹੈ, ਵਾਹ ਬਸ਼ਰ ਪੁੱਤਰ, ਮਜ਼ਾ ਆ ਗਿਆ।
ਮੈਂ ਯਾਰ
ਇਹ ਤੇ ਹੁਣ ਕਹਿਣੇ ਕਹਿਣਾ ਮੈਂ ਫੈਸਲ ਭਾਈ ਦੇ, ਹੁਣ ਤੁਸੀਂ ਦੋਸਤ ਹੋ, ਤੁਸੀਂ ਤੇ ਕਹਿਣੇ ਕਹਿਣਾ ਨਾ। ਅਸੀਂ ਹੋਏ ਆਪਣਾ ਫੁਰਕਾਨ ਭਾਈ ਦੇ ਦੋਸਤ, ਜੋ ਸਾਡੇ ਦੋਸਤ ਨੇ ਕਹਿਣਾ ਅਸੀਂ ਉਹ ਮੰਨਣਾ।
ਹੂੰ ਹੂੰ
ਠੀਕ ਹੈ।
ਲੋ ਜੀ, ਮੈਂ ਵੀ ਨਾਲ ਖਾਣਾ ਖਾ ਲਵਾਂ, ਇਹਨਾਂ ਨੇ ਇੰਜ ਹੀ ਖਾਈ ਜਾਣਾ ਤੇ ਮੈਂ ਰਹਿ ਜਾਣਾ ਪਿੱਛੇ।
ਆਜ ਕਾ ਨਹੀਂ ਮਾਰਨੀ।
ਤੇ ਫਿਰ ਕੋਈ ਨਵੀਂ ਕੋਈ ਇੰਜ ਦੀ ਸ਼ੁਗਲੀ ਵੀਡੀਓ ਹੋਏਗੀ ਤੇ ਅਸੀਂ ਜ਼ਰੂਰ ਵੀਡੀਓ ਬਣਾਵਾਂਗੇ।
ਪਿੱਛਾ ਜਿਹੜਾ ਮਾੜਾ ਜਿਹਾ ਕੰਮ ਖਰਾਬ ਹੋਇਆ ਨਾ, ਜਿਹਨੇ ਪਿਆਜ਼ ਸਾੜ ਛੱਡਣ ਦੀ ਵਜ੍ਹਾ ਤੋਂ,
ਹਾਂ, ਕੀ ਕਿਹਾ?
ਜਿਹਨੇ ਪਿਆਜ਼ ਸਾੜ ਛੱਡੇ ਨੇ ਨਾ।
ਓ ਯਾਰ, ਕਿਸ ਕੰਜਰ ਨੇ ਸਾੜੇ ਨੇ ਯਾਰ? ਹੈ ਗੱਲ ਕਰਨ ਵਾਲੀ, ਸਾੜੇ ਨੇ ਪਿਆਜ਼।
You you
ਨਹੀਂ, ਯੂ ਕੀ ਪਕਾਉਂਦਾ ਤੂੰ ਪਿਆ ਯੂ। ਨਵੀਂ ਕਹਾਣੀ ਸੁਣ ਲਓ, ਯੂ ਵਾਈ ਜ਼ੈਡ।
ये नहीं बीच में आना चाहिए, ये नहीं आना चाहिए।
ਆ ਇਹ ਬੰਦ ਕਰੋ, ਬੰਦ ਕਰੋ।
ਬੰਦ ਕਰੋ, ਬੰਦ ਕਰੋ, ਬੰਦ ਕਰੋ।
ਲੋ ਫਿਰ ਨਵੀਂ ਵੀਡੀਓ ਦੇ ਨਾਲ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤੇ ਮੈਂ ਜ਼ਰਾ ਹੁਣ ਰੋਟੀ ਨੂੰ ਮੈਂ ਬੱਲਾ ਦੇ ਲਵਾਂ, ਉਹ ਕੰਮ ਨਾ ਕਿ ਮੈਂ ਵੀਡੀਓ ਬਣਾਉਂਦਾ ਰਹਾਂ ਤੇ ਇਹ ਕੰਮ ਲਾਉਂਦੇ ਰਹਿ ਜਾਣ। ਤੇ ਨਵੇਂ ਦਿਨ ਨਵੀਂ ਵੀਡੀਓ ਦੇ ਨਾਲ ਫਿਰ ਮੁਲਾਕਾਤ ਹੋਏਗੀ।
ਥੋੜਾ ਥੋੜਾ ਜ਼ਿਆਦਾ ਮਸਾਲਾ ਜ਼ਿਆਦਾ ਪਾਇਆ।
ਅੱਲਾ ਹਾਫਿਜ਼।
ਇਹ ਵਲੌਗ ਤੁਹਾਡਾ ਨਾ ਵੇਖਿਓ ਕਿਤੇ ਕਿੰਨਾ ਹਿੱਟ ਹੋਣਾ ਸੀ।
ਇੱਧਰੋਂ ਖਾਦਮ ਸਾਹਿਬ ਜ਼ਰਾ ਨਹੀਂ, ਵੈਸੇ ਵੀਡੀਓ ਬਣਾਉਣੀ ਬਹੁਤ ਯਾਰ, ਰਿਜ਼ਲਟ ਬਹੁਤ ਕਮਾਲ ਆ ਰਿਹਾ ਮੌਲਵੀ ਭਾਈ। ਓਏ ਹੋਏ ਹੋਏ ਹੋਏ, ਮੈਂ ਤੁਹਾਡਾ ਆਪਣਾ ਭਾਈ।
ਤੁਹਾਡਾ ਆਪਣਾ ਭਾਈ ਸਜਾਦ ਭਾਈ।